ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌਲ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਹਰੀਕੇ ਪੱਤਨ ਤੋਂ ਪਹੁੰਚ ਕਰ ਸਕਦੇ ਆ। ਵੱਡੇ ਸਭਰਾ, ਦੁੱਬਲੀ, ਨਵਾਂ ਪੁਲ, ਕੋਟ ਬੁੱਢਾ, ਚੀਮਾ ਬਰਵਾਲਾ, ਇਹ ਸਾਰੇ ਨਾਲ ਲੱਗਦੇ ਪਿੰਡ ਆ। ਤੇ ਤਰੀਕ ਹੈਗੀ ਆ ਛੇ ਸੌਰੀ ਅਠਾਰਾਂ ਛੇ ਦੋ ਹਜ਼ਾਰ ਪੱਚੀ, ਤਕਰੀਬਨ ਜਿਹੜਾ ਮਾਰਨਿੰਗ ਦਾ ਸਮਾਂ। ਤੇ ਅੱਜ ਤੁਹਾਨੂੰ ਜਿਹੜਾ ਦੋ ਨਗ ਦਿਖਾਉਨੇ ਆ, ਦੋਨੇ ਨੀਲੀ ਰਾਵੀ ਦੀਆਂ ਬਹੁਤ ਸੋਹਣੀਆਂ, ਬਿਲਕੁਲ ਤਿਆਰੀ ਤੇ ਜਿਹੜੀਆਂ ਗੱਭਣਾਂ ਮੱਝਾਂ ਨੇ ਖੜੀਆਂ ਨੇ, ਬਹੁਤ ਸੋਹਣੀਆਂ ਨੇ। ਬਾਕੀ ਕਰਦੇ ਆ ਆਪਾਂ ਗੱਲਬਾਤ ਹੀਰੇ ਵੀਰ ਦੇ ਨਾਲ। ਹਾਂਜੀ ਹੀਰੇ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਠੀਕ ਠਾਕ?
ਵਧੀਆ ਜੀ, ਕਿਰਪਾ।
ਵਧੀਆ, ਚੜ੍ਹਦੀ ਕਲਾ। ਹੀਰੇ ਵੀਰ, ਕਰੀਏ ਆਪਾਂ ਡਿਟੇਲ ਇਹਨਾਂ ਦੀ। ਹਾਂਜੀ
ਹਾਂਜੀ, ਇਹ ਦੂਸਰਾ ਸੂਆ ਸੂਣੀ ਆ ਭਾਜੀ।
ਦੂਸਰਾ ਸੂਆ ਜੀ।
ਹਾਂਜੀ, ਤੇ ਅੱਜ ਅਠਾਰਾਂ ਤਰੀਕ ਆ ਤੇ ਛੱਬੀ ਨੂੰ ਦਿਨ ਪੂਰੇ ਆ, ਦੋ ਚਾਰ ਦਿਨ ਵੱਧ ਘੱਟ ਵੀ ਖੜ ਸਕਦੀ ਆ।
ਠੀਕ ਹੈ ਜੀ। ਤਕਰੀਬਨ ਜਿਹੜਾ ਛੱਬੀ ਛੇ ਨੂੰ ਇਹਦੇ ਦਿਨ ਪੂਰੇ ਆ, ਦੋ ਚਾਰ ਦਿਨ ਵੱਧ ਘੱਟ ਵੀ ਹੋ ਸਕਦੇ ਆ। ਬਾਕੀ ਪਸ਼ੂ ਦੋ ਚਾਰ ਦਿਨ ਉੱਪਰ ਥੱਲੇ ਜਿਹੜਾ ਜ਼ਰੂਰ ਖੜਦਾ ਵਾ।
ਰੀਜਨਲ ਦੂਸਰਾ ਸੂਆ ਦੇ।
ਦੂਜਾ ਸੂਆ ਜੀ, ਦੂਜਾ ਸੂਆ, ਬਹੁਤ ਸੋਹਣੀ ਝੋਟੀ ਆ।
ਹਾਂਜੀ, ਦੂਸਰਾ ਸੂਆ।
ਅੱਖ ਦੀ ਗੱਲ ਕਰੀਏ, ਬਹੁਤ ਸੋਹਣੀ ਬਿੱਲੀ ਮਣਕੀ ਅੱਖ ਆ, ਰੈੱਡ ਜਿਹੜੀਆਂ ਸਾਈਡਾਂ ਤੇ ਬਿਲਕੁਲ ਨੀਲਾ ਜਿਹੜਾ ਸੈਂਟਰ ਇਹਦਾ ਆ ਗਿਆ ਤੇ ਬੱਗੀ ਮੁੱਛ। ਤੇ ਸੱਜਣੋ, ਰੇਟ ਜਿਹੜਾ ਇਹਦਾ ਬਿਲਕੁਲ ਜਾਇਜ਼ ਰਹਿਣ ਵਾਲਾ ਵਾ ਤੇ ਕੋਈ ਵੀ ਸੱਜਣ ਇਹਨੂੰ ਹੱਥ ਪਾ ਸਕਦਾ। ਤੇ ਸਿੰਗੀ ਵੀ ਬਾਕਮਾਲ ਆ ਤੇ ਅੱਛਾ ਬਿਲਕੁਲ ਬੱਗੀ ਤੇ ਜ਼ਬਾਨ ਜਿਹੜੀ ਗੁਲਾਬੀ ਤੇ ਅੱਖ ਬਹੁਤ ਸੋਹਣੀ ਹੈ ਬਿੱਲੀ ਮਣਕੀ ਤੇ ਸਿੰਗੀ ਬਾਕਮਾਲ। ਤੇ ਸੂਣ ਦਾ ਸਮਾਂ ਜਿਹੜਾ ਅਜੇ ਕੋਈ ਦਸ ਕੁ ਦਿਨ ਦਾ ਇਹਦਾ ਹੈਗਾ। ਤੇ ਤਕਰੀਬਨ ਜਿਹੜਾ ਪਹਿਲੇ ਸੂਏ ਦਾ ਵਿੱਚ ਦੁੱਧ ਕਿੰਨਾ ਕੁ ਹੋਊਗਾ ਇਹਦਾ ਪਹਿਲੇ ਸੂਏ ਦਾ?
ਪਹਿਲੇ ਸੂਏ ਨੇ ਨੌ ਕੁ ਲੀਟਰ ਦਿੱਤਾ ਜੀ।
ਨੌ ਲੀਟਰ।
ਹਾਂਜੀ,
ਤਕਰੀਬਨ ਉਮੀਦ ਕਰਦੇ ਆ ਆਪਾਂ ਐਰਕੀ ਵੀ ਜਿਹੜਾ ਕੋਈ ਦਸ ਗਿਆਰਾਂ ਤੇ ਚੱਲਣ ਦੀ। ਬਾਕੀ ਖੁੱਲੂਗੀ ਚੰਗੀ ਝੋਟੀ, ਕਿਉਂਕਿ ਆ ਵੇਖੋ ਲੇਵਾ ਬਿਲਕੁਲ ਬਿੰਦੀਆਂ ਵਾਲਾ। ਆ ਚੀਜ਼ਾਂ ਸਾਰੀਆਂ ਉੱਭਰ ਕੇ ਬਾਹਰ ਆਉਣੀਆਂ, ਹਜੇ ਝੋਟੀ ਨੇ ਭਰਨਾ, ਹਜੇ ਜਿਹੜੇ ਸਮਾਂ ਇਹਦਾ ਜਿਹੜਾ ਕੋਈ ਦਸ ਦਿਨ ਦਾ ਬਾਕੀ ਆ ਤੇ ਦੋ ਚਾਰ ਦਿਨ ਵੱਧ ਵੀ ਖੜ ਸਕਦਾ।
ਇਹਦੀ ਇੰਨੀ ਗਰੰਟੀ ਵੀ ਚੋਣ ਨੂੰ ਬਹੁਤ ਜ਼ਿਆਦਾ ਚੰਗੀ ਹੋਊਗੀ ਤੇ ਮੰਨ ਲਓ ਵੀ ਪੋਲੀ ਪੂਰੀ ਹੋਈ ਵਾ, ਬੱਚੇ ਚੋਈ ਜਾਣ ਤੇ ਭਾਰ ਪਿੱਛੇ ਦੀ ਗਰੰਟੀ ਆ।
ਠੀਕ ਹੈ ਜੀ। ਓਕੇ। ਭਾਰ ਪਿੱਛੇ ਦੀ ਇਹਦੀ ਫੁੱਲ ਤਸੱਲੀ ਆ ਤੇ ਬਾਕੀ ਜਿਹੜੀ ਚਵਾਈ ਦੀ ਉਹਦੀ ਵੀ ਫੁੱਲ ਤਸੱਲੀ ਆ। ਤਿੱਪਣ ਬਹੁਤ ਵਧੀਆ ਆਈ ਵੀਰ ਦੱਸਦਾ, ਮੋਗੇ ਵਾਂਗੂ ਆਈ, ਥਣ ਬਹੁਤ ਸੋਹਣਾ ਲੱਗਾ, ਪੋਲੀ ਨਿਕਲੂਗੀ।
ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ, ਬਹੁਤ ਜ਼ਿਆਦਾ ਪੋਲੀ ਨਿਕਲੂਗੀ।
ਆ ਦੇਖੋ, ਬਹੁਤ ਚੰਗੀ ਆ। ਬਾਕੀ ਵੰਡ ਸਪੇਸ ਥਣਾਂ ਦੀ ਬਹੁਤ ਸੋਹਣੀ ਆ। ਜਿਹੜਾ ਥਣ ਆ ਬਿਲਕੁਲ ਪੂਣੀਆਂ ਵਰਗਾ, ਜਿਹੜਾ ਬਿਲਕੁਲ ਸਾਈਡਾਂ ਤੇ ਚੌਂ ਗੁੱਠਾਂ ਤੇ ਜਿਹੜਾ ਘੜ ਘੜ ਕੇ ਲੱਗੇ ਆ। ਆ ਦੇਖੋ, ਚੰਗੀ ਭਰੂਗੀ ਹਜੇ ਕਿਉਂਕਿ ਇਹ ਸਮਾਂ ਰਹਿੰਦਾ ਵਾ। ਬਾਕੀ ਸੋਹਣੀ ਵੇਲ ਆ, ਹਾਈਟ ਵੀ ਚੰਗੀ ਆ, ਤੇ ਅੱਗੇ ਆਪਾਂ ਸੱਜਣੋਂ ਨੀਲੀ ਤੇ ਕੰਮ ਕਰਨਾ ਹੋਵੇ ਤੇ ਇਹਦੇ ਚੋਂ ਬੱਚੇ ਲੈ ਸਕਦੇ ਆ। ਰੇਟ ਦੱਸੀਏ ਹੀਰੇ ਵੀਰ।
ਰੇਟ ਬਿਲਕੁਲ ਇਹਦਾ ਜਿੰਨੇ ਵੀ ਤੋਕੜਾ ਹੀ ਵਾਲਾ ਮੁੱਲ ਆ।
ਲੈ ਇਹਦੇ ਮੁੱਲ ਟੋਕਰਾਂ ਵਾਲਾ ਮੁੱਲ ਸੱਜਰ ਦਾ
ਹਾਂਜੀ, ਮੁੱਲ ਇਹਦਾ ਅੱਸੀ ਹਜ਼ਾਰ ਰੁਪਈਆ।
ਮੁੱਲ ਅੱਸੀ, ਤੇ ਲੈ ਦੇ ਕਰੀਏ ਆਪਾਂ
ਹਾਂਜੀ, ਤੇ ਛਿਹੱਤਰ ਹੀ ਦੇ ਦਾਂਗੇ।
ਛਿਹੱਤਰ ਦੀ। ਹੀਰੇ ਵੀਰ ਨੇ ਸਾਰੇ ਜਿਹੜਾ ਵਾਢੇ ਟੋਕੇ ਕਰਕੇ ਨਾ ਵੀਰੇ ਨੇ ਕਿਹਾ ਵੀ ਦੋ ਛੱਡਾਂਗੇ ਅੱਸੀ ਚੋਂ, ਨਾ ਅਠੱਤਰ ਨਾ ਸਤੱਤਰ, ਛਿਹੱਤਰ ਹਜ਼ਾਰ ਦੀ ਲੈ ਦੇ।
ਉੱਚੇ ਬੱਚਿਆਂ ਦਾ ਮੁੱਲ ਹੈ, ਆਪਾਂ ਦੇਣ ਵਾਲਾ ਮੁੱਲ ਕੀਤਾ। ਇਹ ਨਾ ਮੇਰਾ ਵੀਰ ਫੋਨ ਕਰੇ ਕੋਈ ਸੱਤਰ ਆਖੇ, ਇਕਹੱਤਰ, ਆਪਾਂ ਦੇਣ ਵਾਲਾ ਮੁੱਲ ਕੀਤਾ।
ਦੇਣ ਵਾਲਾ, ਹਾਂ ਦੇਣ ਵਾਲਾ।
ਹਾਂਜੀ,
ਫਿਰ ਵੀ ਹੀਰੇ ਵੀਰ ਪੰਜ ਸੌ ਰੁਪਈਆ ਜ਼ਰੂਰ ਮਾਨਤਾਨ ਹੋਰ ਕਰਿਓ।
ਕੋਈ ਥੋੜਾ ਬਹੁਤਾ ਜ਼ਿਆਦਾ ਨਹੀਂ। ਹਾਂਜੀ, ਕਿਉਂਕਿ ਉੱਚੇ ਬੱਚਿਆਂ ਵਾਲਾ ਮੁੱਲ ਆ ਇਹਦਾ, ਤਾਜ਼ੀ ਮੱਝ ਆ।
ਬਿਲਕੁਲ ਜੀ, ਸੱਜਰ ਆ ਜੀ, ਬਹੁਤ ਸੋਹਣੀ ਝੋਟੀ ਆ।
ਹਾਂਜੀ,
ਬਾਕੀ ਸੱਜਣੋ ਕੋਈ ਸਾਂਭ ਲੂ ਜਾ ਕੇ ਚਾਰ ਦਿਨ ਤੇ ਬਿਲਕੁਲ ਨਵੀਂ ਝੋਟੀ ਆ, ਤਾਂ ਕੁਛ ਨਹੀਂ ਆਉਂਦਾ ਪਝੱਤਰ ਛਿਹੱਤਰ ਹਜ਼ਾਰ ਦੇ ਵਿੱਚ।
ਇਹ ਕਿਹੜੀ ਪੁਰਾਣੀ ਆ।
ਤੇ ਹੀਰੇ ਵੀਰ ਆਪਾਂ ਕਰੀਏ ਡਿਟੇਲ ਇਹਦੀ ਸਾਰੀ।
ਹਾਂਜੀ,
ਗੱਲ ਕਰਦੇ ਆ ਆਪਾਂ ਇਹਦੀ ਫੇਸ ਕੁਆਲਿਟੀ ਦੀ। ਅੱਖ ਫੇਸ ਕੁਆਲਿਟੀ ਬਹੁਤ ਸੋਹਣੀ, ਅੱਖ ਬਿਲਕੁਲ ਇਹਦੀ ਵੀ ਬਿੱਲੀ ਮਣਕੀ ਆ, ਤੇ ਬਿਲਕੁਲ ਸਾਈਡਾਂ ਜਿਹੜੀਆਂ ਇਹਦੀਆਂ ਵੀ ਰੈੱਡ ਆ ਗਈਆਂ, ਬਿਲਕੁਲ ਜਿਹੜਾ ਸੈਂਟਰ ਆ ਬਿਲਕੁਲ ਬਿਲਕੁਲ ਨੀਲਾ ਆ ਗਿਆ ਇਹਦਾ। ਤੇ ਸਿੰਗੀ ਬਹੁਤ ਸੋਹਣੀ ਆ, ਜੋ ਨੀਲੀ ਦੇ ਵਿੱਚ ਜਿਹੜਾ ਸਿੰਗ ਹੋਣਾ ਚਾਹੀਦਾ ਉਹੀ ਆ। ਬਾਕੀ ਚੌਂ ਪੈਰਾਂ ਦੇ ਵਿੱਚ ਇਹਦੀ ਮਾਰਕਿੰਗ ਆ ਗਈ ਆ, ਤੇ ਸੋਹਣਾ ਕੱਦ ਕਾਠ ਆ ਝੋਟੀ ਦਾ। ਬਾਕੀ ਪੁੱਠਾ ਜਿਹੜਾ ਬਿਲਕੁਲ ਚੌਰਸ, ਆਪਾਂ ਗੱਲ ਕਰਦੇ ਤੇ ਬਿਲਕੁਲ ਜਿਹਾ ਸ਼ੇਰੂ ਹੁੰਦਾ ਆਪਾਂ ਰੱਖ ਕੇ ਦੇਖ ਸਕਦੇ ਆ, ਕੋਈ ਦੋ ਢਾਈ ਫੁੱਟ ਦਾ ਜਿਹੜਾ ਇਹਦਾ ਪੁੱਠਾ ਹੀ ਆ। ਤੇ ਆਹ ਜਿਹੜੀ ਚੀਜ਼ ਦੁੱਧ ਵਾਲੀਆਂ ਨਿਸ਼ਾਨੀਆਂ ਵੇਖੋ, ਚੁੱਲ੍ਹਾ ਨਿਆ ਖੁੱਲਾ ਤੇ ਦੁੱਧ ਵਧੇਰੇ, ਆਹ ਚੀਜ਼ ਜਿਹੜੀ ਆ
ਬਾਕੀ ਸਾਰੀ ਨਿੱਗਰ ਲੇਵੇ ਦੀ ਆ।
ਪੂਰੀ ਨਿੱਗਰ ਲੇਵੇ ਦੀ।
ਹਾਂਜੀ, ਅਜੇ ਹਫ਼ਤਾ ਇਹਦਾ ਬਾਕੀ ਆ।
ਹੀਰਾ ਸਿਆ ਮੈਂ ਚਲੋ ਜਿੰਨਾ ਕੁ ਆਪਾਂ ਨੀਲੀ ਤੇ ਕੰਮ ਕਰਦੇ ਜਾਂ ਜਿੱਦਾਂ ਦੀਆਂ ਇਦਾਂ ਦੀਆਂ ਮੱਝਾਂ ਆਉਂਦੀਆਂ ਇਸ ਬਰੀਡ ਦੀਆਂ, ਹੀਰੇ ਵੀ ਚੌਦਾਂ ਤੋਂ ਥੱਲੇ ਨਹੀਂ ਡਿੱਗਦੀਆਂ, ਤੇ ਮੈਂ ਵਾਅਦੇ ਨਾਲ ਇਹਦਾ ਝੋਟੀ ਦਾ ਕਹਿ ਸਕਦਾ ਕਿ ਝੋਟੀ ਜਿਹੜੀ ਤੇਰਾਂ ਚੌਦਾਂ ਤੇਰਾਂ ਚੌਦਾਂ ਕਿਤੇ ਨਹੀਂ ਗਿਆ।
ਪਹਿਲਾਂ ਨੇ ਦਿੱਤਾ ਜੇ ਕੋਈ ਗਿਆਰਾਂ ਸਾਢੇ ਗਿਆਰਾਂ ਨੂੰ ਆਪਾਂ ਨਾ ਘਰੋਂ ਲਈਏ।
ਗਿਆਰਾਂ ਸਾਢੇ ਗਿਆਰਾਂ ਕਿਲੋ ਜਿਹੜਾ ਵੀਰ ਦੱਸਦਾ ਪਹਿਲੇ ਸੂਏ ਦਾ ਸੀ,
ਬਾਕੀ ਇਹ ਦੱਸਣ ਦੀ ਲੋੜ ਹੀ ਨਹੀਂ, ਆਪ ਹੀ ਦੱਸਦੀ ਆ ਮੱਝ।
ਇਹ ਆਪ ਹੀ ਦੱਸਦੀ ਹੀਰਾ ਸਿਆ, ਕੋਈ ਸ਼ੱਕ ਨਹੀਂ ਆ।
ਇਹ ਵੀ ਮੱਝ
ਲੇਵਾ ਬਹੁਤ ਸੋਹਣਾ ਤੇ ਚੁਆ ਵੀ ਚੰਗਾ ਹੋਊ ਕਿਉਂਕਿ ਥਣ ਬਹੁਤ ਸੋਹਣਾ ਲੱਗਾ।
ਬਹੁਤ ਜ਼ਿਆਦਾ ਬਹੁਤ ਵਧੀਆ, ਪੋਲੀ ਨਿਕਲੂਗੀ।
ਠੀਕ ਹੈ ਜੀ, ਧਾਰ ਦੀ ਬਿਲਕੁਲ ਵੀਰ ਦੀ ਗਰੰਟੀ ਤੇ ਭਾਰ ਪਿੱਛੇ ਦੀ ਵੀ
ਬਾਕੀ ਸਾਰੀ ਜਿੰਨੀ ਹੈਗੀ ਸਾਰੀ ਪਿੱਛੇ ਆ, ਅਜੇ ਹਫਤਾ ਬਾਕੀ ਜੇ।
ਸਾਰੀ ਪਿੱਛੇ ਬਣੂਗੀ, ਹਫਤਾ ਬਾਕੀ ਆ। ਬਹੁਤ ਸੋਹਣੀ ਹੀਰਾ ਸਿਆ। ਬਾਕੀ ਨੀਲੀ ਤੇ ਸੱਜਣੋਂ ਕੰਮ ਕਰਨਾ ਹੋਵੇ, ਦੇਖੋ ਜਿਹੜਾ ਧੁੰਦ ਨੂੰ ਟੱਚ ਹੋ ਗਏ ਤੇ ਸੂਹ ਨੂੰ ਲੇਵਾ ਲੱਗਣ ਦਿਆ, ਤੇ ਅਜੇ ਸੂਣ ਦਾ ਵੀ ਸਮਾਂ ਬਾਕੀ ਆ।
ਇੱਥੋਂ ਤੱਕ ਵੇਖ ਲਓ, ਤਾਂ ਤੱਕ ਲੱਗੂ ਜੇ।
ਬਹੁਤ ਚੰਗੀ। ਬਾਕੀ ਮੁੱਲ ਦੱਸੀਏ ਇਹਦੇ ਵੀਰ
ਰੇਟ ਇਹਦਾ ਵੀ ਬਿਲਕੁਲ ਜਾਇਜ਼ ਆ, ਵੇਚਣ ਨੂੰ ਭਾਵੇਂ ਆਪਾਂ ਇਹ ਪੰਦਰਾਂ ਦੀ ਵੇਚ ਦਈਏ, ਮੁੱਲ ਇਹਦਾ ਲੱਖ ਰੁਪਈਆ।
ਜਾਇਜ਼। ਹਾਂ, ਮੁੱਲ ਲੱਖ।
ਹਾਂਜੀ,
ਹੂੰ ਦੇ ਲੈ।
ਦੇ ਦਈਏ ਛਿਆਨਵੇਂ ਦੀ।
ਦੇ ਦਿਓ। ਹੋਰ ਕਰ ਦਿਓ।
ਹੋਰ ਕੋਈ ਨਹੀਂ, ਹਜ਼ਾਰ ਰੁਪਈਆ, ਦੋ ਹਜ਼ਾਰ ਛੱਡ ਦਾਂਗੇ, ਚੁਰਾਨਵੇਂ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਚੁਰਾਨਵੇਂ ਹਜ਼ਾਰ ਦੀ ਹੀਰਾ ਵੀਰ ਵੱਲੋਂ ਜਿਹੜੀ ਹਾਂ ਨਾ ਵਾ, ਹੋਰ ਆਪਣੇ ਵੱਲੋਂ ਵੀ ਜਿਹੜਾ ਕੋਈ ਹਜ਼ਾਰ ਪੰਜ ਸੌ, ਤਿਰਾਨਵੇਂ ਹਜ਼ਾਰ ਦੀ ਮੱਝ ਜਿਹੜੀ ਇਹ ਹੋ ਜਾਊਗੀ। ਤੇ ਬਾਕੀ ਬਹੁਤ ਚੰਗੀ ਆ ਝੋਟੀ, ਕੋਈ ਸੱਜਣ ਹੱਥ ਪਾ ਸਕਦਾ, ਤਿਰਾਨਵੇਂ ਹਜ਼ਾਰ ਦੇ ਵਿੱਚ ਕੁਛ ਨਹੀਂ ਆਉਂਦਾ।
ਜਿੱਥੋਂ ਮਰਜ਼ੀ ਮੇਰਾ ਵੀ ਟਰਾਈ ਮਾਰ ਲੈ, ਜੇ ਕਿ ਇਹਨੇ ਦੀ ਦੇ ਦੂਗਾ ਮੱਝ ਤੇ ਆਪਾਂ ਹੋਰ ਦਸ ਹਜ਼ਾਰ ਛੱਡ ਦਾਂਗੇ।
ਹੂੰ ਹੂੰ ਬਿਲਕੁਲ ਹੀਰੇ ਵੀ ਲੱਗਦਾ ਵੀ ਆ ਝੋਟੀ ਦੇ ਵਿੱਚ ਕੋਈ ਸ਼ੱਕ ਨਹੀਂ, ਝੋਟੀ ਤਾਂ ਇੱਕ ਦਸ ਪੰਦਰਾਂ ਦੀ ਜਿਹੜੀ ਜ਼ਰੂਰ ਵਿਕਦੀ ਆ ਜਦੋਂ ਸੂੰਦੀ ਆ। ਬਾਕੀ ਫੋਨ ਨੰਬਰ ਜ਼ਰੂਰ।
ਹਾਂਜੀ, ਚੌਂ ਪੈਰਾਂ ਤੇ ਮਾਰਕਿੰਗ ਜੇ।
ਮਾਰਕਿੰਗ ਬਹੁਤ ਸੋਹਣੀ, ਮਾਰਕਿੰਗ ਤਾਂ ਆਪਾਂ ਸੱਜਣਾ ਜ਼ਰੂਰ ਦਿਖਾਤੀ ਪਹਿਲਾਂ ਹੀ। ਬਾਕੀ ਬੱਚੇ ਲੈਣੇ ਹੋਣ ਤਾਂ ਚੌ ਪੈਰਾਂ 'ਚ ਮਾਰਕਿੰਗ, ਅੱਖ 'ਚ ਕੀ ਆ?
ਬਾਕੀ ਇਹਦਾ ਇੱਕ ਗੱਲ ਜੇ ਤੁਹਾਨੂੰ ਦੱਸ ਦਈਏ ਵੀ ਬਣੀ ਹੈ ਬੂਰੇ ਮਾਲੀ ਤੋਂ ਜੇ।
ਬੂਰੇ ਮਾਲੀ ਤੋਂ, ਠੀਕ ਹੈ ਜੀ।
ਹਾਂਜੀ, ਕਿਉਂਕਿ ਹੈਗਾ ਤੇ ਨੀਲੀ ਰਾਵੀ ਦਾ ਵਾ, ਵੇਖੋ ਗਾੜੀ ਕਿਦਾਂ ਦਾ ਬੱਚਾ ਦਿੰਦੀ ਆ, ਪਰ ਬਣੀ ਬੂਰੇ ਤੋਂ ਜੇ।
ਹੂੰ ਬੂਰੇ ਤੋਂ ਬਣੀ ਆ।
ਹਾਂਜੀ ਹਾਂਜੀ
ਚਲੋ ਚੰਗੀ ਗੱਲ ਆ, ਬੂਰੇ ਦੀ ਵੀ ਕਾਫੀ ਡਿਮਾਂਡ ਆ।
ਹਾਂਜੀ।
ਤੇ ਬਾਕੀ ਫੋਨ ਨੰਬਰ ਜ਼ਰੂਰ ਦੱਸਿਓ
ਫੋਨ ਨੰਬਰ ਨੜਿੰਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ।
ਜੀ। ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ ਤੇ ਕੰਟੈਕਟ ਕਰ ਸਕਦੇ ਜੋ।
ਹਾਂਜੀ।
ਬਾਕੀ ਸੱਜਣੋ।